ਛੇ ਜੂਨ ਦੇ ਘੱਲੂਘਾਰੇ ਦਿਵਸ ਨੂੰ ਲੈ ਕੇ ਜਿੱਥੇ ਪੰਜਾਬ ਭਰ ਵਿੱਚ ਹਾਈ ਅਲਰਟ ਜਾਰੀ ਕੀਤਾ ਹੋਇਆ ਸੀ ਤੇ ਹਰੇਕ ਵਾਹਨ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਸੀ, ਉੱਥੇ ਹੀ ਤਰਨਤਾਰਨ ਸ਼ਹਿਰ ਵਿੱਚ ਘੁੰਮਦੀ ਹੋਈ ਇੱਕ ਕਾਰ ਮੀਡੀਆ ਦੇ ਕੈਮਰਿਆਂ ਵਿੱਚ ਕੈਦ ਹੋਈ ਹੈ, ਜਿਸ ਤੇ ਪੁਲਿਸ ਐਡਵਾਈਜ਼ਰੀ ਬੋਰਡ ਦਾ ਸਟੀਕਰ ਲੱਗਾ ਹੋਇਆ ਸੀ। ਪਰ ਤੁਹਾਨੂੰ ਦੱਸ ਦਈਏ ਕਿ ਅਜਿਹਾ ਕੋਈ ਵੀ ਬੋਰਡ ਪੰਜਾਬ ਸਰਕਾਰ ਵੱਲੋਂ ਗਠਿਤ ਨਹੀਂ ਕੀਤਾ ਗਿਆ, ਬਲਕਿ ਪੁਲਿਸ ਵਿਭਾਗ ਵੱਲੋਂ ਹਰੇਕ ਜ਼ਿਲ੍ਹੇ ਵਿੱਚ ਪੁਲਿਸ ਐਡਵਾਈਜ਼ਰੀ ਕਮੇਟੀਆਂ ਦਾ ਗਠਨ ਜ਼ਰੂਰ ਕੀਤਾ ਜਾ ਚੁੱਕਾ ਹੈ। ਜਾਣਕਾਰੀ ਦਿੰਦਿਆਂ ਵਾਲਮੀਕੀ ਧਰਮ ਸਮਾਜ ਦੇ ਪ੍ਰਧਾਨ ਲਲਿਤ ਕੁਮਾਰ ਲਵਲੀ ਨੇ ਕਿਹਾ ਹੈ ਕਿ ਕੁਝ ਲੋਕ ਆਪਣੇ ਨਿੱਜੀ ਸਵਾਰਥ ਅਤੇ ਝੂਠੀ ਸ਼ੋਹਰਤ ਵਾਸਤੇ ਇਹ ਸਟੀਕਰ ਲਗਾ ਕੇ ਸ਼ਹਿਰ ਵਿੱਚ ਘੁੰਮ ਰਹੇ ਹਨ, ਜਿਨ੍ਹਾਂ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਇਹ ਜਿਹੜਾ ਬੋਰਡ ਮੈਂ ਦੇਖਣ ਡਿਆ ਸਾਹਮਣੇ, ਪੁਲਿਸ ਐਡਵਾਈਜ਼ਰ ਆ ਗੱਡੀ ਦੇ ਉੱਤੇ ਲੱਗਾ, ਇਹ ਕੋਈ ਇਹੋ ਜਿਹੀ ਸੰਸਥਾ ਹੀ ਨਹੀਂ, ਸੰਸਥਾ ਹੀ ਹੈ ਨਹੀਂ ਜਾਂ ਕੋਈ ਪੁਲਿਸ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਬ੍ਰਾਂਚ ਹੀ ਨਹੀਂ ਜਿਸ 'ਚ ਐਡਵਾਈਜ਼ਰ ਹੋਵੇ। ਤੇ ਇਹ ਤੇ ਐਵੇਂ ਠੱਗੀ ਠਾਰੀ ਮਾਰਦੇ, ਲੋਕਾਂ 'ਚ ਡਰ ਖੌਫ ਪੈਦਾ ਕਰਦੇ ਵੱਡੇ ਸਟੀਕਰ ਵੀ। ਇਸ ਇਸ ਤਰ੍ਹਾਂ ਦੀਆਂ ਗੱਡੀਆਂ ਦੇ ਵਿੱਚ ਕਈ ਤਰ੍ਹਾਂ ਦੇ ਚੰਗੇ ਮਾੜੇ ਧੰਦੇ ਹੁੰਦੇ ਆ। ਪੁਲਿਸ ਜਦੋਂ ਇਹ ਵੇਖਦੀ ਆ, ਐਡਵਾਈਜ਼ਰ ਤੇ ਪੜ੍ਹਿਆ ਨਹੀਂ ਜਾਂਦਾ, ਪੁਲਿਸ ਤੇ ਪੜ੍ਹੀ ਜਾਂਦੀ ਆ। ਤੇ ਇਹੋ ਜਿਹਾ ਇਸ ਕਰਕੇ ਸਰਕਾਰ ਨੂੰ ਚਾਹੀਦਾ, ਘੱਟੋ ਘੱਟ ਕੈਪਟਨ ਸਰਕਾਰ ਨੂੰ, ਤਰਨਤਾਰਨ ਪੁਲਿਸ ਨੂੰ, ਵੀ ਇਹ ਜਿਹੜੀ ਐਡਵਾਈਜ਼ਰ ਐਡਵਾਈਜ਼ਰ ਲੱਗੇ ਇਹਨਾਂ ਬੰਦਿਆਂ ਨੂੰ ਪੁੱਛਣ, ਐਸ ਐਸ ਪੀ ਸਾਹਿਬ ਇਹਨਾਂ ਨੂੰ ਸੱਦਣ, ਉੱਤੇ ਡੀ ਐਸ ਪੀ ਸਿਟੀ ਸੱਦਣ, ਪੁੱਛਣ ਵੀ ਕਿਹੜਾ ਐਡਵਾਈਜ਼ਰ ਆ, ਕਿਹੜੀ ਕਮੇਟੀ ਬਣਾਈ, ਕਿਹਨੇ ਬਣਾਈ ਆ, ਜਿਹਦਾ ਤੂੰ ਮੈਂਬਰ ਆ, ਪ੍ਰਧਾਨ ਆ ਜਾਂ ਕੀ ਆ। ਨਹੀਂ ਤੇ ਇਹੋ ਜਿਹੇ ਬੰਦਿਆਂ ਦੇ ਉੱਤੇ ਜਿਨ੍ਹਾਂ ਨੇ ਇਸ ਤਰ੍ਹਾਂ ਸਟਿੱਕਰ ਲਾ ਕੇ ਘੁੰਮਦੇ ਆ, ਜੋ ਕਾਨੂੰਨੀ ਕਾਰਵਾਈ ਬਣਦੀ ਆ ਉਹ ਕੀਤੀ ਜਾਣੀ ਚਾਹੀਦੀ।
ਤਰਨਤਾਰਨ ਤੋਂ ਬਿਊਰੋ ਰਿਪੋਰਟ, Khabar Har Pal India ਲਈ। ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ ਨੜਿਨਵੇਂ ਅਠਾਸੀ ਪੈਂਹਠ ਪੰਤਾਲੀ ਸਰਤਾਲੀ ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback at the rate Khabar Har Pal India dot com.